ਵੀਰੇ ਯਾਰ, ਇੱਧਰ ਕਿਸਾਨਾਂ ਨੇ ਜਿਹੜਾ ਰੋਡ ਜਾਮ ਕੀਤਾ, ਇੱਧਰ ਬੰਦ ਸੀ ਰੋਡ, ਤੇ ਸਾਰੀਆਂ ਗੱਡੀਆਂ ਇੱਧਰ ਵੀ ਆਉਣ ਡੀਆਂ ਵਲ ਕੇ, ਇਹਦੇ ਡੱਬਵਾਲੀ ਨਿਕਲਣਾ ਸੀ। ਜਿੱਦਾਂ ਜਿੱਦਾਂ ਗੱਡੀਆਂ ਆਉਣ ਡੀਆਂ, ਉਦਾਂ ਉਦਾਂ ਪਿੱਛੇ ਮੈਂ ਆਉਣ ਡਿਆ। ਇੱਥੇ ਆ ਕੇ ਤਾਰਾਂ ਲੱਗ ਗਈਆਂ। ਜਿਵੇਂ ਤਾਰਾਂ ਲੱਗੀਆਂ, ਅੱਗ ਪੈ ਗਈ ਪਰਾਲੀ ਨੂੰ।
ਕਿਹੜੇ ਏਰੀਏ ਤੋਂ ਆਏ ਹੋ?
ਅੰਮ੍ਰਿਤਸਰੋਂ।
ਅੱਛਾ, ਤੇ ਇੱਧਰ ਕਿੱਧਰ ਨੇ, ਬਠਿੰਡਾ ਹੋ ਕੇ ਆਏ ਹੋ?
ਹਾਂ, ਬਠਿੰਡਾ ਹੋ ਗਏ।
ਮਾਲਵਾ ਬਾਈਪਾਸ ਬਠਿੰਡਾ ਹੋ ਕੇ ਆ ਰਹੇ ਹੋ?
ਹਾਂ, ਬਾਈਪਾਸ ਹੋ ਗਏ ਤੇ ਇੱਧਰ ਆ ਗਏ, ਇੱਥੋਂ ਡੱਬਵਾਲੀਓਂ ਇੱਧਰ ਨੂੰ ਪਾਈ ਗੱਡੀ।
ਹਾਂ।
ਨਾਕੇ ਲਾਗੋਂ, ਪੁਲਿਸ ਨਾਕੇ ਲਾਗੋਂ।
ਤਾਂ ਕੀ ਦੇਖਦੇ ਹੋ, ਅਹ, ਇਹ ਸਹੀ ਹੈ ਉਦੋਂ ਕਿ ਹਰਿਆਣਾ ਸਰਕਾਰ ਨੇ ਬਾਰਡਰ ਬੰਦ ਕੀਤਾ?
ਨਹੀਂ ਵੀਰੇ, ਬਹੁਤ ਗਲਤ ਹੈ ਯਾਰ, ਇਹ ਕੋਈ ਚੰਗੀ ਗੱਲ ਥੋੜਾ ਹੋ ਗਿਆ। ਨੁਕਸਾਨ, ਮੇਰਾ ਨੁਕਸਾਨ ਕੌਣ ਦੇਊਗਾ? ਇਹ ਮੰਨਿਆ ਹੁਣ ਕੁੜਿਆ, ਮੇਰਾ ਤਿੰਨ ਲੱਖ ਦੇ ਟਾਇਰ ਹੀ ਮੱਚ ਗਏ ਆ, ਮੇਰਾ ਨੁਕਸਾਨ ਕੌਣ ਦੇਊਗਾ? ਇਹ ਕੋਈ ਚੰਗੀ ਗੱਲ ਥੋੜਾ ਵਾ ਸਰਕਾਰ ਵਾਸਤੇ ਵੀ ਹੁਣ ਰੋਡ ਕੱਢ ਦੇਵੇ, ਆਪਣਾ ਖੋਲ ਦੇਵੇ। ਮੇਰਾ ਮੈਂ ਤਾਂ ਕਹਿੰਦਾ ਵੀ ਮੇਰਾ ਜਿਹੜਾ ਨੁਕਸਾਨ ਹੋਇਆ ਸਰਕਾਰ ਨੂੰ ਦੇਣਾ ਚਾਹੀਦਾ ਕਿ ਨਹੀਂ?
ਹਾਂਜੀ ਸਰ, ਅੱਜ ਇੱਥੇ ਅੱਗ ਲੱਗੀ ਹੈ ਮੰਡੀ ਕਿੱਲਿਆਂ ਵਾਲੇ ਵਿੱਚ, ਕਿਸ ਵਜ੍ਹਾ ਨਾਲ ਲੱਗੀ ਹੈ?
ਇਹ ਅਸੀਂ ਮਲੋਟ ਤੋਂ ਫਾਇਰ ਅਫਸਰ ਬਲਜੀਤ ਸਿੰਘ ਬੋਲਦਾ। ਇਹ ਕੋਈ ਲਗਭਗ ਸਾਨੂੰ ਇੱਕ ਵੱਜ ਕੇ ਪੰਜਾਹ ਮਿੰਟ ਦੀ ਸੂਚਨਾ ਗਈ ਮਲੋਟ ਵੀ ਕਿੱਲੇ ਵਾਲੀ ਬਾਲ ਮੰਦਰ ਸਕੂਲ ਦੇ ਕੋਲ ਅੱਗ ਲੱਗ ਗਈ ਟਰਾਲੇ ਨੂੰ। ਅਸੀਂ ਮੌਕੇ ਤੇ, ਇੱਕ ਗੱਡੀ ਸਾਡੀ ਲੱਗੀ ਹੋਈ ਆ ਨਾਕੇ ਤੇ ਕਿੱਲੇ ਵਾਲੀ, ਉਹ ਪਹੁੰਚ ਗਈ। ਦੋ ਘਰਾਂ ਨੂੰ ਅੱਗ ਪੈ ਚੱਲੀ ਸੀ, ਮੌਕੇ ਤੇ ਜਾ ਕੇ ਬਚਾਇਆ। ਤੇ ਦੂਸਰੀ ਗੱਡੀ ਅਸੀਂ ਮਲੋਟ ਤੋਂ ਦੂਸਰੀ ਮੰਗਾਈ, ਫਿਰ ਅਸੀਂ ਇੱਕ ਫਾਇਰ ਬ੍ਰਿਗੇਡ ਹਰਿਆਣੇ ਤੋਂ ਵੀ ਮੰਡੀ ਡੱਬਵਾਲੀ ਤੋਂ ਮੰਗਾਈ। ਲਗਭਗ ਛੇ ਗੱਡੀਆਂ ਪਾਣੀ ਦੀਆਂ ਪੈ ਚੁੱਕੀਆਂ ਤੇ ਅੱਗ ਹੁਣ ਕੰਟਰੋਲ ਹੈ। ਬਾਕੀ ਇੱਧਰ ਟ੍ਰੈਫਿਕ ਬਹੁਤ ਆ ਤੇ ਜਾਮ ਹੋਣ ਕਰਕੇ ਵੀ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ ਤੇ ਸ਼ਾਰਟ ਸਰਕਟ ਹੋ ਰਿਹਾ, ਤਾਰਾਂ ਡਿੱਗੀਆਂ ਪਈਆਂ, ਬੜੀ ਮੁਸ਼ਕਲ ਹੈ ਅੱਗ ਬੁਝਾਉਣ ਦੇ।
ਹਾਂ ਸਰ, ਇਹ ਮੇਨ ਰੀਜ਼ਨ ਕੀ ਹੈ ਵੀ ਇਹ ਬਾਰਡਰ ਸੀਲ ਕਰਕੇ ਇਹ ਵੱਡਾ ਹਾਦਸਾ ਹੋਇਆ?
ਬਿਲਕੁਲ ਜੀ ਬਿਲਕੁਲ, ਇਹ ਵੱਡੇ ਟਰਾਲੇ ਇੱਧਰ ਲੰਘ ਰਹੇ ਆ, ਭਰੇ ਹੋਏ ਆ ਤੂੜੀ ਦਾ ਸੀ, ਉਹ ਟਰਾਲਾ ਤੋਂ ਲੈ ਕੇ ਕੱਢ ਕੇ, ਬਾਕੀ ਖੜਾ ਸੀ ਇੱਥੇ, ਉਹ ਤੂੜੀ ਦਾ ਭਰਿਆ, ਘਰ ਵਾਲਿਆਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਬਹੁਤ ਜ਼ਿਆਦਾ ਮੁਸ਼ਕਲ ਸੀ ਤੇ ਵੱਡਾ ਹਾਦਸਾ ਹੋਣੋਂ ਟਲ ਗਿਆ ਜੀ।
ਮਾੜਾ ਸੱਟ।
ਹਾਂਜੀ ਸਰ, ਕੀ ਘਟਨਾ ਹੋਈ ਹੈ ਇੱਥੇ? ਲਗਾਤਾਰ ਦੋ ਤਿੰਨ ਫਾਇਰ ਬ੍ਰਿਗੇਡ ਆਈ ਹੈ, ਕੀ ਘਟਨਾ ਕੀ ਹੋਈ ਹੈ?
ਘਟਨਾ ਇਹ ਹੋਈ ਹੈ, ਰਾਤ ਦੇ ਦੋ ਵਜੇ ਦਾ ਟਾਈਮ ਹੈ ਜੀ, ਤੇ ਇੱਥੋਂ ਮੇਨ ਵੱਡੇ ਹਾਈਵੇ ਸਾਰੇ ਬੰਦ ਹੋਣ ਦੇ ਕਾਰਨ ਸਾਰਾ ਟ੍ਰੈਫਿਕ ਆ ਗਲੀਆਂ ਦੇ ਵਿੱਚੋਂ ਦੀ ਲੰਘ ਰਿਹਾ, ਤੇ ਰਾਤ ਨੂੰ ਇੱਥੋਂ ਟਰਾਲੇ ਟੱਪਦੇ ਆ। ਇਹ ਵੀ ਵਿਚਾਰਾ ਟਰਾਲਾ ਲੈ ਕੇ ਆ ਰਿਹਾ ਸੀਗਾ ਬੰਦਾ। ਇਲੈਕਟ੍ਰਿਸਿਟੀ ਦੀਆਂ ਤਾਰਾਂ ਨੀਵੀਆਂ ਗਲੀਆਂ ਦੀਆਂ ਹੋਣ ਕਰਕੇ ਇਹਨਾਂ ਦਾ ਇਹ ਹਾਦਸਾ ਵਾਪਰਿਆ। ਪਰ ਇੰਨਾ ਜ਼ਰੂਰ ਆ, ਇੰਨਾ ਜ਼ਰੂਰ ਮਾਲਕ ਨੇ ਹੱਥ ਰੱਖਿਆ ਸੀ ਤੇ ਕਿ ਜਾਨ ਮਾਲ ਤੇ ਬਚਤ ਰਹੇਗੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਘੋੜੇ ਵਾਲੇ ਦਾ ਘੋੜਾ ਜਲ ਕੇ ਸਾਰਾ ਰਾਖ ਹੋ ਗਿਆ। ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਵਿਚਾਰੇ ਦਾ ਉਹਨਾਂ ਦਾ ਨੁਕਸਾਨ ਹੋ ਗਿਆ। ਪਰ ਆਮ ਪਬਲਿਕ ਵੀ ਪਰੇਸ਼ਾਨ ਹੋ ਰਹੀ ਹੈ, ਪ੍ਰਸ਼ਾਸਨ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ ਹੈ।
ਕਿ
ਲਗਾਤਾਰ ਤੁਸੀਂ ਦੇਖਦੇ ਹੋ ਡੱਬਵਾਲੀ ਉਹ ਸਾਰੇ ਰਾਹ ਬੰਦ ਹੈ ਤੇ ਪੰਜਾਬ ਹਰਿਆਣਾ ਦੀ ਸਰਹੱਦਾਂ ਬਣਦੀਆਂ ਨੇ।
ਭਾਈ ਸਾਹਿਬ, ਤੁਸੀਂ ਸੋਚ ਨਹੀਂ ਸਕਦੇ ਇਸ ਗੱਲ ਨੂੰ, ਡੱਬਵਾਲੀ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਵਾਲਾ ਵਿਵਹਾਰ ਬਣਿਆ ਪਿਆ ਹੈਗਾ। ਫਾਟਕ ਤੋਂ ਜੇ ਅਗਰ ਪਰਲੀ ਸਾਈਡ ਜਾਣਾ ਹੋਵੇ ਨਾ, ਅਸੀਂ ਪੰਜਾਬ ਦੇ ਵ- ਵਸਨੀਕ ਆ, ਅਸੀਂ ਮੰਡੀ ਡੱਬਵਾਲੀ ਦੇ ਫਾਟਕ ਪਾਰ ਜਾਣਾ ਹੈ ਨਾ, ਤਾਂ ਕਮ ਸੇ ਕਮ ਤੁਸੀਂ ਇਹ ਮੰਨ ਕੇ ਚੱਲੋ ਬਾਈਕ ਦੇ ਉੱਤੇ ਵੀ ਸਾਡਾ ਘੱਟ ਤੋਂ ਘੱਟ ਤਿੰਨ ਘੰਟੇ ਦਾ ਟਾਈਮ ਲੱਗਦਾ ਸਾਡਾ ਜੀ। ਤਿੰਨ ਘੰਟੇ ਦੇ ਵਿੱਚ ਵਾਪਿਸ ਅਪ ਡਾਊਨ ਹੋ ਰਿਹਾ ਸਾਡਾ।
ਆਹ ਜਿਹੜੇ ਫਾਇਰ ਬ੍ਰਿਗੇਡ ਹੈ, ਇਹ ਵੀ ਕਾਫੀ ਦੇਰੀ ਨਾਲ ਪਹੁੰਚੀ ਹੈ, ਤਾਂ ਸਾਰਾ ਓਵਰ ਨਹੀਂ ਦੇਖਦੇ ਤੁਸੀਂ?
ਨਹੀਂ ਜੀ, ਇਹਨਾਂ ਨੂੰ ਵਿਚਾਰਿਆਂ ਨੂੰ ਪੰਦਰਾਂ ਵੀਹ ਮਿੰਟਾਂ ਬਾਅਦ ਹੀ ਪਹੁੰਚ ਗਏ ਇਹ, ਜਦੋਂ ਕਾਲ ਕਰੀ ਹੈ। ਕੁਝ ਅਸੀਂ ਵੀ ਅਹ, ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ ਹੈ, ਸਾਡੇ ਕੋਲੇ ਵੀਡੀਓ ਵਗੈਰਾ ਹੈਗੀਆਂ ਹੋਰ। ਪਹਿਲਾਂ ਤਾਂ ਅਸੀਂ ਆਪ ਕੋਸ਼ਿਸ਼ ਕਰੀ ਗਏ ਆ, ਫਿਰ ਇਹ ਕਿੱਲਿਆਂ ਵਾਲੀ ਜੋ ਨਾਕਾ ਲੱਗਿਆ ਹੈਗਾ ਮੇਨ ਮਲੋਟ ਰੋਡ ਦੇ ਉੱਤੇ, ਉੱਥੇ ਉਹਨਾਂ ਦੀ ਚੌਵੀ ਘੰਟੇ ਇੱਕ ਫਾਇਰ ਬ੍ਰਿਗੇਡ ਖੜੀ ਹੁੰਦੀ ਆ ਆਪਦੀ। ਉਹਨਾਂ ਨੇ ਬਕਾਇਦਾ ਵਿਚਾਰਿਆਂ ਨੇ ਫਾਇਰ ਬ੍ਰਿਗੇਡ ਭੇਜੀ ਹੈ। ਕੁਛ ਉਹਨਾਂ ਨੇ ਸਾਥ ਦਿੱਤਾ, ਕੋਈ ਡੱਬਵਾਲੀ ਦੇ ਉੱਤੋਂ ਦੋ ਫਾਇਰ ਬ੍ਰਿਗੇਡਾਂ ਹੋਰ ਆਈਆਂ, ਇਹਨਾਂ ਨੇ ਵੀ ਅਹ, ਅੱਗ ਬੁਝਾਉਣ ਦਾ ਬਹੁਤ ਕ- ਕੜੀ ਮੁਸ਼ੱਕਤ ਦੇ ਬਾਅਦ ਥੋੜ੍ਹੀ ਜਾ ਕੇ ਅੱਗ ਤੇ ਕਾਬੂ ਪਾਇਆ ਗਿਆ। ਦੁਬਾਰਾ ਫਿਰ ਅੱਗ ਭਖਣ ਦੇ ਅਹ, ਲੱਗ ਗਈ ਹੈ ਵਿਚਾਰੇ।